ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਦਾ ਟਰੈਕਟਰ ਮੇਲਾ ਚੈਨਲ 'ਚ ਇੱਕ ਵਾਰ ਫੇਰ ਮੁੜ ਤੋਂ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਫੋਰਡ ਛੱਤੀ ਸੌ, ਮਾਡਲ ਹੈ ਜੀ ਉੱਨੀ ਸੌ ਤਿਰਾਸੀ, ਰੇਟ ਹੈ ਜੀ ਇੱਕ ਲੱਖ, ਟਾਇਰ ਪਚਵੰਜਾ ਪੈਸੇ ਪਏ, ਏਰੀਆ ਬਾਦਸ਼ਾਹਪੁਰ ਕਪੂਰਥਲਾ, ਸਾਰਾ ਕੁਝ ਓਕੇ ਹੈ। ਟਰੈਕਟਰ ਵਿਕਾਊ ਹੈ ਜੀ। ਫੋਰਡ ਛੱਤੀ ਸੌ, ਮਾਡਲ ਹੈ ਜੀ ਉੱਨੀ ਸੌ ਤਿਰਾਸੀ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ, ਟਾਇਰ ਪਏ ਜੀ ਪਚਵੰਜਾ ਪੈਸੇ, ਏਰੀਆ ਬਾਦਸ਼ਾਹਪੁਰ ਕਪੂਰਥਲਾ, ਸਾਰਾ ਕੁਝ ਓਕੇ ਹੈ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਇਕਿਆਸੀ ਸੱਤ ਸੌ ਇਕਿਆਸੀ, ਅਠਾਨਵੇਂ ਪੰਜ ਸੌ ਬਵੰਜਾ ਇਕਿਆਸੀ ਸੱਤ ਸੌ ਇਕਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ। ਜੇ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਉਹਨੂੰ ਸੁਧਾਰ ਸਕੀਏ। ਇੱਕ ਇਹਨਾਂ ਦੀ trali ਵੀ ਵਿਕਾਊ ਹੈ ਜੀ, ਜ਼ਿਆਦਾ ਕੁਛ ਤਾਂ ਵੀਰ ਨੇ ਦੱਸਿਆ ਨਹੀਂ। ਰੇਟ ਹੈ ਜੀ ਪਚਾਸੀ ਹਜ਼ਾਰ, ਟਾਇਰ ਸੱਠ ਪੈਸੇ ਪਏ ਹੈ। ਅੱਗੇ ਜੀ ਇੱਕ trali ਵੀ ਵਿਕਾਊ ਹੈ, ਰੇਟ ਹੈ ਜੀ ਪਚਾਸੀ ਹਜ਼ਾਰ, ਟਾਇਰ ਸੱਠ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਬਵੰਜਾ ਇਕਿਆਸੀ ਸੱਤ ਸੌ ਇਕਿਆਸੀ, ਅਠਾਨਵੇਂ ਪੰਜ ਸੌ ਬਵੰਜਾ ਇਕਿਆਸੀ ਸੱਤ ਸੌ ਇਕਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੈ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਆਊ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ ਜੀ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈ ਜੀ ਉੱਨੀ ਸੌ ਅਠਾਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਚਾਲੀ ਹਜ਼ਾਰ, ਏਰੀਆ ਜੀ ਲੌਂਗੋਵਾਲ ਸੰਗਰੂਰ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਜੀ ਉੱਨੀ ਸੌ ਅਠਾਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਚਾਲੀ ਹਜ਼ਾਰ, ਏਰੀਆ ਜੀ ਲੌਂਗੋਵਾਲ ਸੰਗਰੂਰ।
ਸਵਰਾਜ ਅੱਠ ਸੌ ਪਚਵੰਜਾ ਟਰੈਟ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਅਠਾਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਚਾਲੀ ਹਜ਼ਾਰ। ਏਰੀਆ ਜੀ ਲੌਂਗੋਵਾਲ ਸੰਗਰੂਰ। ਕਿਸਾਨ ਵੀਰ ਦਾ ਨੰਬਰ ਹੈ ਨੜਿਨਵੇਂ ਇੱਕ ਸੌ ਚੁਰੰਜਾ ਪੈਂਹਠ ਅੱਠ ਸੌ ਉਣਾਹਠ, ਨੜਿਨਵੇਂ ਇੱਕ ਸੌ ਚੁਰੰਜਾ ਪੈਂਹਠ ਅੱਠ ਸੌ ਉਣਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਕਈ ਵੀਰਾਂ ਦੇ ਸਾਨੂੰ ਫੋਨ 'ਤੇ ਮੈਸੇਜ ਆਉਂਦੇ ਆ ਕਿ ਸਾਡੀ ਐਡ ਕੱਢ ਦਿਓ, ਜੇ ਤੁਹਾਡਾ ਸੰਦ ਸੇਲ ਹੋ ਗਿਆ ਤਾਂ ਵੀਰੇ ਇਹਦਾ ਮਤਲਬ ਇਹ ਨਹੀਂ ਕਿ ਐਡ ਕੱਢੀ ਜਾਊਗੀ। ਅਸੀਂ ਐਡ ਕੱਢ ਨਹੀਂ ਸਕਦੇ। ਕਿਸਾਨ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੀ ਤਰੀਕ ਨੂੰ ਐਡ ਲੱਗੀ ਹੋਵੇ ਉਸ ਤੋਂ ਲੈ ਕੇ ਇੱਕ ਮਹੀਨੇ ਤੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ, ਬਾਅਦ 'ਚ ਨਾ ਲਾਇਆ ਕਰੋ ਜੀ। ਕਈ ਵਾਰੀ ਕਿਸਾਨ ਵੀਰ ਦੇ ਸੰਦ ਸੇਲ ਹੋ ਜਾਂਦੇ ਆ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇੱਕ ਤੁਹਾਨੂੰ ਹੋਰ ਦੱਸ ਦਈਏ, ਜਿਵੇਂ ਆਪਾਂ ਹੁਣ ਡਿਟੇਲ ਬੋਲੀ ਹੈ, ਇਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਵੀ ਬੋਲਿਆ, ਤੁਸੀਂ ਉਸ ਨੰਬਰ 'ਤੇ ਫੋਨ ਕਰਕੇ ਗੱਲਬਾਤ ਕਰਿਆ ਕਰੋ ਜੀ। ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਲੈਂਦੇ ਆ ਕਿ ਜਮਾਂ ਥੱਲੇ ਨੰਬਰ ਦਿੱਤਾ। ਥੱਲੇ ਨੰਬਰ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਜੇ ਕੋਈ ਕਿਸਾਨ ਵੀਰ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਸਾਡਾ ਇਹ WhatsApp number ਹੈ ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਇਸ ਕਰਕੇ ਸਾਨੂੰ ਵਾਰੀ ਵਾਰੀ ਦੱਸਣਾ ਨਾ ਪਵੇ ਜੀ। ਤੁਸੀਂ ਡਿਟੇਲ ਚੈੱਕ ਕਰਿਆ ਕਰੋ, ਉਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ 'ਤੇ ਫੋਨ ਲਾਇਆ ਕਰੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੋ ਕਿ ਸਕਰੀਨ 'ਤੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਤੇ ਫੁੱਲ ਡਿਟੇਲ ਲਿਖ ਕੇ ਭੇਜਿਆ ਕਰੋ ਜੀ। ਅੱਗੇ ਜੀ ਮਿਊਜ਼ਿਕ ਸਿਸਟਮ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਅਠਾਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਸੋਲਾਂ ਹਜ਼ਾਰ। ਏਰੀਆ ਜੀ ਰਾਊਕੇ ਕਲਾਂ ਮੋਗਾ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, ਮਾਡਲ ਹੈ ਜੀ ਦੋ ਹਜ਼ਾਰ ਅਠਾਰਾਂ, ਰੇਟ ਮੰਗੇ ਕਿਸਾਨ ਵੀਰ ਨੇ ਸੋਲਾਂ ਹਜ਼ਾਰ। ਏਰੀਆ ਜੀ ਰਾਊਕੇ ਕਲਾਂ ਮੋਗਾ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਉਨੱਤੀ ਪੈਂਹਠ ਤਿੰਨ ਸੌ ਸਤਵੰਜਾ, ਪਚਾਨਵੇਂ ਨੌ ਸੌ ਉਨੱਤੀ ਪੈਂਹਠ ਤਿੰਨ ਸੌ ਸਤਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਿਊਜ਼ਿਕ ਸਿਸਟਮ ਖਰੀਦ ਸਕਦੇ ਹੋ ਜੀ।
ਕਈ ਵੀਰਾਂ ਦੇ ਫੋਨ ਆਉਂਦੇ ਆ ਕਿ ਤੁਹਾਡੇ ਘਰੇ ਸੰਦ ਖੜ੍ਹੇ, ਸਾਡੇ ਕੋਲ ਨਹੀਂ ਹੁੰਦੇ ਜੀ। ਸਾਡਾ ਕੰਮ ਸਿਰਫ ਐਡ ਕਰਾਉਣ ਲਾਉਣ ਦਾ ਹੁੰਦਾ। ਇਸ ਕਰਕੇ ਤੁਸੀਂ ਐਡ ਜਿਹੜੀ ਐਡ ਜਿਹੜੀ ਵੀਡੀਓ ਅਸੀਂ ਪਾਉਂਦੇ ਹਾਂ, ਉਸ ਦੇ ਵਿੱਚ ਨੰਬਰ ਹੁੰਦੇ ਆ, ਤੁਸੀਂ ਉਹਨਾਂ 'ਤੇ ਫੋਨ ਕਰਕੇ ਗੱਲ ਕਰਿਆ ਕਰੋ ਜੀ। ਸਾ ਅਸੀਂ ਸਿਰਫ ਐਡ ਕਰਨ ਪਾਉਣ ਲਾਉਣ ਦਾ ਕੰਮ ਹੀ ਕਰਦੇ ਹਾਂ। ਭੁਲੇਖੇ ਨਾਲ ਵੀਰ ਫੋਨ ਲਾ ਲੈਂਦੇ ਆ, ਇਸ ਕਰਕੇ ਤੁਸੀਂ ਆਪਦਾ ਸਮਾਂ ਬਰਬਾਦ ਨਾ ਕਰਦੇ ਹੋਏ ਡਿਟੇਲ ਚੈੱਕ ਕਰਕੇ ਉਸ ਦੇ ਵਿੱਚ ਫੋਨ ਲਾਇਆ ਕਰੋ। ਅੱਗੇ ਜੀ ਥਰੈਸ਼ਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਗਿਆਰਾਂ, ਰੇਟ ਮੰਗੇ ਕਿਸਾਨ ਵੀਰ ਨੇ ਚਾਲੀ ਹਜ਼ਾਰ, ਏਰੀਆ ਜੀ ਮਲੋਟ। ਥਰੈਸ਼ਰ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਗਿਆਰਾਂ, ਰੇਟ ਹੈ ਜੀ ਚਾਲੀ ਹਜ਼ਾਰ, ਏਰੀਆ ਕਿਸਾਨ ਵੀਰ ਦਾ ਮਲੋਟ। ਥਰੈਸ਼ਰ ਵਿਕਾਊ ਹੈ, ਮਾਡਲ ਦੋ ਹਜ਼ਾਰ ਗਿਆਰਾਂ, ਰੇਟ ਚਾਲੀ ਹਜ਼ਾਰ, ਏਰੀਆ ਮਲੋਟ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਅਠਾਨਵੇਂ ਸੱਤ ਸੌ ਸਤਾਈ ਸਤਾਨਵੇਂ ਨੌ ਸੌ ਤੇਰਾਂ, ਅਠਾਨਵੇਂ ਸੱਤ ਸੌ ਸਤਾਈ ਸਤਾਨਵੇਂ ਨੌ ਸੌ ਤੇਰਾਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਥਰੈਸ਼ਰ ਖਰੀਦ ਸਕਦੇ ਹੋ ਜੀ। ਜਿਹੜਾ ਅਸੀਂ ਕਹਿੰਦੇ ਹਾਂ ਕਿ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ, ਵੀਰੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਕਈ ਵਾਰੀ ਜ਼ਰੂਰਤਮੰਦ ਕਿਸਾਨ ਵੀਰ ਹੁੰਦਾ, ਕੋਈ ਸੰਦ ਖਰੀਦਣਾ ਚਾਹੁੰਦਾ ਹੁੰਦਾ, ਕੋਈ ਛੋਟਾ ਕਿਸਾਨ ਵੀਰ ਵੀ ਹੁੰਦਾ ਵਿੱਚ ਕੋਈ, ਇਸ ਕਰਕੇ ਵਿਚਾਰਾ ਕੋਈ ਕਿਸਾਨ ਵੀਰ ਸੰਦ ਖਰੀਦ ਸਕੇ। ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮਾ ਥੱਲੇ ਕੱਟੇ ਐਕਸ਼ਨ ਸ਼ੋ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਜੇ ਤੁਹਾਡੀ ਤੁਸੀਂ ਟਰੈਕਟਰ ਦੀ ਵੀਡੀਓ ਬਣਾਉਣੀ ਹੈ ਤਾਂ ਸੈਲਫ ਮਾਰ ਕੇ ਜ਼ਰੂਰ ਦਿਖਾਇਆ ਕਰੋ। ਜੇ ਤੁਸੀਂ ਕਿਸੇ ਹੋਰ ਸੰਦ ਦੀ ਵੀਡੀਓ ਬਣਾਉਣੀ ਹੈ ਤਾਂ ਟੇਢਾ ਫੋਨ ਕਰਕੇ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਇੱਕ ਕਈ ਵਾਰੀ ਕਿਸਾਨ ਵੀਰ ਡਿਟੇਲ ਅੱਧੀ ਲਿਖ ਕੇ ਭੇਜਦੇ ਆ, ਉਦੋਂ ਤੱਕ ਅਸੀਂ ਐਡ ਲਾ ਚੁੱਕੇ ਹੁੰਦੇ ਹਾਂ। ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤੁਸੀਂ ਪੂਰੀ ਡਿਟੇਲ ਚੈੱਕ ਕਰਿਆ ਕਰੋ ਦੋ ਤਿੰਨ ਵਾਰੀ, ਫਿਰ ਸਾਨੂੰ ਭੇਜਿਆ ਕਰੋ। ਬਾਅਦ ਵਿੱਚ ਫੋਨ ਕਰਕੇ ਦੱਸਦੇ ਵੀਰ, ਉਦੋਂ ਨੂੰ ਅਸੀਂ ਐਡ ਲਾ ਚੁੱਕੇ ਹੁੰਦੇ ਹਾਂ। ਇਸ ਕਰਕੇ ਦੁਬਾਰਾ ਡਿਟੇਲ ਨਹੀਂ ਲਿਖੀ ਜਾਊਗੀ ਜਿਹੜੀ ਐਡ ਲੱਗੀ ਹੋਈ ਉਸਦੀ।
ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਕੇ ਪੁੱਛਦੇ ਆ, ਇਸ ਕਰਕੇ ਤੁਹਾਨੂੰ ਦੱਸਦੇ, ਕਿਸੇ ਵੀਰ ਨੂੰ ਨਹੀਂ ਵੀ ਪਤਾ ਹੁੰਦਾ ਤਾਂ ਤੁਸੀਂ ਪੰਜਾਬੀ 'ਚ ਸਾਡੇ ਟਰੈਕਟਰ ਮੇਲਾ ਚੈਨਲ ਦਾ ਨਾਮ ਹੈ ਜੀ, ਆਪਣੇ ਚੈਨਲ ਦਾ ਨਾਮ ਟਰੈਕਟਰ ਮੇਲਾ ਪੰਜਾਬੀ 'ਚ ਲਿਖ ਕੇ YouTube 'ਤੇ ਕੱਢ ਸਕਦੇ ਹੋ ਤੇ ਉਸ ਦੇ ਉੱਤੇ ਤੁਹਾਨੂੰ ਜਿਹੋ ਜਿਹਾ ਸੰਦ ਚਾਹੀਦਾ ਉਹੋ ਜਿਹੇ ਮਿਲ ਜਾਣਗੇ। ਇਸ ਕਰਕੇ ਤੁਸੀਂ ਪਹਿਲਾਂ ਪੰਜਾਬੀ 'ਚ ਟਰੈਕਟਰ ਮੇਲਾ ਚੈਨਲ ਲਿਖ ਕੇ ਤੇ ਆਪ ਆਪਦੀ ਮਨਪਸੰਦ ਦੇ ਸੰਦ ਦੇਖ ਸਕਦੇ ਹੋ ਜੀ। ਕਈ ਵੀਰ ਕਹਿੰਦੇ ਹੈ ਕਿ ਵੀਡੀਓ ਦਾ ਕਿੰਨਾ ਖਰਚਾ ਜੀ? ਕੋਈ ਵੀ ਖਰਚਾ ਨਹੀਂ ਹੁੰਦਾ ਐਡ ਕਰਾਉਣ ਦਾ, ਅਸੀਂ ਤੁਹਾਡੀ ਸੇਵਾ ਵਾਸਤੇ ਬੈਠੇ ਹਾਂ। ਬਸ ਤੁਸੀਂ ਫੁੱਲ ਡਿਟੇਲ ਤੇ ਪੰਜ ਤੋਂ ਸੱਤ ਫੋਟੋਆਂ ਭੇਜਣੀ ਹੈ ਜੀ। ਅੱਗੇ ਜੀ trali ਬਾਰਾਂ ਬਾਏ ਛੇ ਪੁਆਇੰਟ ਛੇ ਦੀ ਵਿਕਾਊ ਹੈ ਜੀ, ਜੈਕ ਵਾਲੀ trali ਹੈ, ਟਾਇਰ ਹੈ ਜੀ ਪੰਜਾਹ ਪੈਸੇ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ, ਫੁੱਲ ਹੈਵੀ ਹੈ। trali ਵਿਕਾਊ ਹੈ ਜੀ, ਬਾਰਾਂ ਬਾਏ ਛੇ ਪੁਆਇੰਟ ਛੇ ਦੀ ਜੈਕ ਵਾਲੀ trali ਹੈ, ਟਾਇਰ ਹੈ ਜੀ ਪੰਜਾਹ ਪੈਸੇ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ, ਫੁੱਲ ਹੈਵੀ ਹੈ। ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਚਾਰ ਸੌ ਸਤਾਸੀ, ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਚਾਰ ਸੌ ਸਤਾਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ। ਕਈ ਵਾਰੀ ਕਿਸਾਨ ਵੀਰ ਦਾ ਕੋਈ ਸੰਦ ਸੇਲ ਹੋ ਜਾਵੇ ਤਾਂ ਮਿਹਰਬਾਨੀ ਕਰਕੇ ਗਰੀਬਾਂ ਨੂੰ ਕੁਛ ਜ਼ਰੂਰ ਦਾਨ ਕਰਿਆ ਕਰੋ ਜੀ, ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਸਕੇ। ਜਿਵੇਂ ਕਿ ਆਪਾਂ ਹੁਣ ਐਡ ਇਹ ਵੀ ਐਡ ਲਾਈ ਹੈ, ਇਸ ਦੇ ਵਿੱਚ ਪੂਰੀ ਡਿਟੇਲ ਲਿਖੀ ਹੋਈ ਹੈ, ਉਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੈ, ਸਾਡਾ ਨੰਬਰ ਜਮਾਂ ਥੱਲੇ ਹੈ। ਇਸ ਕਰਕੇ ਤੁਸੀਂ ਪਹਿਲਾਂ ਚੈੱਕ ਕਰਿਆ ਕਰੋ, ਫਿਰ ਉਹਨਾਂ ਨੰਬਰਾਂ 'ਤੇ ਫੋਨ ਲਾਇਆ ਕਰੋ। ਅੱਗੇ ਜੀ trali ਵਿਕਾਊ ਹੈ, ਡੈਂਪਰ trali ਹੈ, ਰੇਟ ਹੈ ਜੀ ਇੱਕ ਲੱਖ ਤੀਹ ਹਜ਼ਾਰ। ਏਰੀਆ ਇਹਨਾਂ ਦਾ ਅਨੂਪਗੜ੍ਹ, ਰਾਜਸਥਾਨ। ਟਾਇਰ ਸੱਤਰ ਪੈਸੇ ਪਏ ਹੈ। trali ਵਿਕਾਊ ਹੈ ਜੀ, ਡੈਂਪਰ trali ਹੈ, ਰੇਟ ਹੈ ਜੀ ਇੱਕ ਲੱਖ ਤੀਹ ਹਜ਼ਾਰ। ਏਰੀਆ ਕਿਸਾਨ ਵੀਰ ਦਾ ਅਨੂਪਗੜ੍ਹ, ਰਾਜਸਥਾਨ।
ਟਾਇਰ ਪਏ ਜੀ ਸੱਤਰ ਪੈਸੇ। ਕਿਸਾਨ ਵੀਰ ਦਾ ਨੰਬਰ ਹੈ ਜੀ ਤਰੇਹਠ ਪੰਜ ਸੌ ਚਾਰ ਪੰਜਾਹ ਛੇ ਸੌ ਚੁਰਾਨਵੇਂ, ਤਰੇਹਠ ਪੰਜ ਸੌ ਚਾਰ ਪੰਜਾਹ ਛੇ ਸੌ ਚੁਰਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। ਕਈ ਵਾਰੀ ਜਵਾਕ ਫੋਟੋਆਂ ਭੇਜ ਦਿੰਦੇ ਆ ਵੀਰੇ, ਇਸ ਕਰਕੇ ਪਹਿਲਾਂ ਘਰੇ ਸਲਾਹ ਕਰਕੇ ਫਿਰ ਐਡ ਲਾਉਣ ਲਈ ਫੋਟੋਆਂ ਭੇਜਿਆ ਕਰੋ ਜੀ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਹੈ ਜੀ ਦੋ ਹਜ਼ਾਰ ਛੇ, ਟਾਇਰ ਅੱਸੀ ਪੈਸੇ ਪਏ ਹੈ ਜੀ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਪਚਾਸੀ ਹਜ਼ਾਰ। ਏਰੀਆ ਜੀ ਇਹਨਾਂ ਦਾ ਫਿਰੋਜ਼ਪੁਰ। ਸੋਨਾਲੀਕਾ ਟਰੈਕਟਰ ਵਿਕਾਊ ਹੈ ਜੀ ਸੱਤ ਸੌ ਪੰਜਾਹ, ਮਾਡਲ ਹੈ ਜੀ ਦੋ ਹਜ਼ਾਰ ਛੇ, ਟਾਇਰ ਅੱਸੀ ਪੈਸੇ ਪਏ ਹੈ। ਰੇਟ ਮੰਗੇ ਜਿਹੜਾ ਕਿਸਾਨ ਵੀਰ ਨੇ ਦੋ ਲੱਖ ਪਚਾਸੀ ਹਜ਼ਾਰ। ਏਰੀਆ ਜੀ ਇਹਨਾਂ ਦਾ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਪਝੱਤਰ ਬਿਆਸੀ ਚਾਰ ਸੌ ਪੰਤਾਲੀ, ਚੁਰਾਨਵੇਂ ਇੱਕ ਸੌ ਪਝੱਤਰ ਬਿਆਸੀ ਚਾਰ ਸੌ ਪੰਤਾਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਆ ਇੱਕ ਹੋਰ ਨਵੀਂ ਇੰਟਰਸਟਿੰਗ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।